ਇੱਕ ਕਰਂਗ ਇਕ ਕਹਾਣੀ। ਹਾਣੀਆਂ, ਤੇਰੇ ਸ਼ਹਿਰ ਵੱਲੋਂ ਆ ਰਹੀ ਐ ਅੱਜ ਹਵਾ, ਮਾਰ ਢਿੱਡੀਂ ਮੁੱਕੀਆਂ ਹੈ, ਰੋ ਰਹੀ ਸਾਰੀ ਫ਼ਿਜ਼ਾ। ਨਿਕਲ ਆਈ ਹੈ ਛਪਾਕੀ ਤਾਰਿਆਂ ਦੀ ਅਰਸ਼ 'ਤੇ, ਮਾਰ ਪੱਲਾ ਅੰਬਰ ਦਾ, ਗਈ ਚੰਨ ਦਾ ਦੀਵਾ ਬੁਝਾ। ਰਾਤ ਏਦਾਂ ਸੌਂ ਰਹੀ ਹੈ ਜਿਸ ਤਰ੍ਹਾਂ ਹਬਸ਼ਣ ਕੋਈ, ਫੁੱਲ ਅਮਲਤਾਸ ਦੇ ਪੀਲੇ ਜਿਹੇ ਜੂੜੇ 'ਚ ਲਾ। ਵੇਖ ਕੇ ਪਗਡੰਡੀਆਂ ਤੇਰੇ ਸ਼ਹਿਰ ਵੱਲੇ ਜਾਂਦੀਆਂ, ਆ ਰਿਹਾ ਮੇਰੇ ਜਿਗਰ ਦੇ ਵਿੱਚ ਪੀੜ ਦਾ ਇੱਕ ਜ਼ਲਜ਼ਲਾ। ਫੁੱਲਾਂ ਸੂਹੀ ਆਤਸ਼ੀ ਗੂੜ੍ਹਾ ਗੁਲਾਬੀ ਹਿਜਰ ਦਾ, ਫੇਰ ਅੱਜ ਮਾਯੂਸੀਆਂ ਦੇ ਅਦਨ ਵਿੱਚ ਹੈ ਖਿੜ ਰਿਹਾ। ਫੇਰ ਨੈਣਾਂ ਦੀ ਨਿਆਈ ਹੋ ਰਹੀ ਏ ਅੱਜ ਸੈਰਾਬ, ਫੇਰ ਖੂਹਾਂ ਹਿੱਕੜੀ ਵਿੱਚ ਅੱਗ ਦਾ ਹੈ ਗਿੜ ਰਿਹਾ। ਲੈ ਸਬਰ ਦੀਆਂ ਛਾਪੀਆਂ ਸੀ ਦਿਲਾਂ ਨੂੰ ਵਾੜਾਂ ਕੀਤੀਆਂ, ਗ਼ਮ ਦਾ ਇੱਜੜ ਫੇਰ ਹੈ ਦਿਲ ਦੇ ਕਿਨਾਰੇ ਫੇਰ ਕਿਹਾ। ਫੇਰ ਮੇਰੇ ਕਾਲਜੇ ਨੂੰ ਧੂਹ ਜਿਹੀ ਪੈ ਰਹੀ, ਯਾਦ ਕਰ ਬੀਤੇ ਦਿਉਂ ਦਿਲ 'ਚ ਪਾੜਾ ਛਿੜ ਰਿਹਾ। ਯਾਦ ਹੈ ਇੱਕ ਵਾਰ ਏਦਾਂ ਈ ਹਵਾ ਸੀ ਚੱਲ ਰਹੀ, ਰਾਤ ਰਾਣੀ ਰਾਤ ਦੇ ਪਿੰਡ ਮਹਿਕ ਸੀ ਮਲ ਰਹੀ। ਤੇਰੀਆਂ ਮੁਸ਼ਕੀ ਲੇਟਾਂ ਵਿੱਚ ਮੇਰੇ ਹੋਠਾਂ ਦੀ ਕਲੀ, ਵੇਖ ਸਾਰੀ ਗੁਲਫ਼ਿਸ਼ਾਂ ਸੀ ਤਾਰਿਆਂ ਦੀ ਜਲ ਰਹੀ। ਆਂਦਰਾਂ ਵਿੱਚ ਤੇਰੇ ਮੇਰੇ ਹੋ ਰਹੀ ਸੀ ਇੱਕ ਜਲੂਣ, ਮਹਿਕ ਸਾਡੇ ਜਿਸਮ ਦੀ ਕਹਿਕਸ਼ਾਂ ਵਿੱਚ ਰਲ ਰਹੀ। ਸਾਡੀਆਂ ਰਾਲਾਂ 'ਚ ਵਧਦਾ ਜਾ ਰਿਹਾ ਸੀ ਇੱਕ ਸਵਾਦ, ਬੱਦਲੀਆਂ ਦੇ ਮਹਿਲ ਬੱਤੀ ਚੰਨ ਦੀ ਸੀ ਬਲ ਰਹੀ। ਸਾਂ ਅਸੀਂ ਉਹ ਰਾਤ ਸਾਰੀ ਮਿਲ ਗਏ ਰੋਂਦੇ ਰਹੇ, ਰਾਤ ਭਰ ਨੈਣਾਂ ਦੀਆਂ ਜੋਗਾਂ ਅਸੀਂ ਚੋਂਦੇ ਰਹੇ। ਰਗੜ ਮੱਥੇ ਦੇਹਰੀਆਂ 'ਤੇ ਰੋਟ ਕੋਈ ਸੁੱਖੇ ਅਸਾਂ, ਭਰ ਕੇ ਪੱਲੀਆਂ ਹੰਝੂਆਂ ਦੀਆਂ ਤੇਲ 'ਚ ਚੋਂਦੇ ਰਹੇ। ਗੁਟਕਦੇ ਚਿੱਟੇ ਕਬੂਤਰ ਵਾਕਣਾਂ ਤੇਰੇ ਮਹਿਲ ਵੇਖ, ਮੇਰੀਆਂ ਝੁੱਗੀਆਂ ਦੇ ਜਾਲੇ ਰਾਤ ਭਰ ਰੋਂਦੇ ਰਹੇ। ਘੋਲ ਕੱਲਰ ਚਾਨਣੀ ਦਾ ਅੰਬਰਾਂ ਦੇ ਦਾਬੜੇ, ਆਸ ਦਾ ਮੈਲਾ ਵਿਛੌਣਾ ਰਾਤ ਭਰ ਧੋਂਦੇ ਰਹੇ। ਵਕਤ ਪਾ ਕੇ ਹੌਲੀ-ਹੌਲੀ ਸਾਹ ਮੇਰੇ ਚਗਲੇ ਗਏ, ਹੋ ਗਈ ਝੂਠੀ ਜਵਾਨੀ ਨੈਣ ਹੋ ਗੰਦਲੇ ਗਏ। ਹਵਸ ਦਾ ਪਾਪੀ ਫੁਲੇਰਾ ਇਤਰ ਕੱਢ ਕੇ ਲੈ ਗਿਆ, ਫੁੱਲ ਮਹਿਕੇ ਰੂਪ ਦੇ ਹੋਸ਼ਰ ਲਈ ਫੁਗਲੇ ਗਏ। ਚੜ੍ਹ ਗਈ ਤੇਰੇ ਦੀਦਿਆਂ 'ਤੇ ਸੋਨੇ ਚਾਂਦੀ ਦੀ ਵੇ ਪਾਣ, ਲੱਖ ਸਾਣਾਂ 'ਤੇ ਮੈਂ ਲਾਏ ਪਰ ਨਾ ਮੁੜ ਬਦਲੇ ਗਏ। ਛੰਭ ਤੇਰੇ ਇਸ਼ਕ ਦਾ ਇੱਕ ਰੋਜ਼ ਰੱਕੜ ਹੋ ਗਿਆ, ਮਰ ਗਈਆਂ ਵੇ ਟਿੱਚਰਾਂ ਤੇ ਦੂਰ ਉੱਡ ਬੰਗਲੇ ਗਏ। ਫੇਰ ਇੱਕ ਦਿਨ ਮੇਰਿਆਂ ਕੰਨਾਂ ਦੇ ਪਰਦੇ ਚੀਰਦੀ ਲੰਘ ਗਈ ਆਵਾਜ਼ ਸ਼ਹਿਨਾਈਆਂ ਦੀ, ਕੂਕਾਂ ਮਾਰਦੀ, ਘੁਲ ਗਏ ਸਾਰੇ ਘਰਾਂ ਦੀ ਪੌਣ ਵਿੱਚ ਤੇਰੇ ਸੁਹਾਗ। ਜਾ ਰਹੀ ਸੀ ਪਾਲਕੀ 20ਵੀਂ ਸਦੀ ਦੇ ਪਿਆਰ ਦੀ, ਮੋਤੀਆਂ ਦੇ ਭਾਅ ਤੇਰਾ ਬੇਹਾ ਜਿਸਮ ਸੀ ਵਿਕ ਗਿਆ। ਪੱਤਝੜਾਂ ਵਿੱਚ ਪੈ ਗਈ ਕੀਮਤ ਤੇਰੀ ਗੁਲਜ਼ਾਰ ਦੀ। ਬੀਤਦੀ ਰਹੀ ਉਮਰ ਮੇਰੀ ਮੇਲ ਦੇ ਰਾਹ ਹੂੰਝਦੀ, ਭਟਕਦੀ ਰਹੀ ਰੀਝ ਮੇਰੀ ਹਿਜਰ ਦੇ ਵੱਖ ਚਾਰਦੀ।
ਰਾਤ ਦਿਨ ਲੈਂਦੇ ਰਹੇ ਤੇਰੇ ਮਹਿਲ ਦੀ ਪ੍ਰਦੱਖਣਾ, ਸ਼ਹਿਦ ਤੇਰੀ ਦੀਦ ਦਾ ਪਰ ਮੁੜ ਨਾ ਜੁੜਿਆ ਚੱਖਣਾ। ਹਰ ਸਾਲ ਬੇੜੀ ਪੀਲੜੂ ਗਰਨੇ ਬਣੀ ਪੱਕਦੇ ਰਹੇ, ਪਰ ਨਾ ਆਇਆ ਤੂੰ ਕਦੀ ਵੀ ਖਾਣ ਮੇਰੇ ਮੱਖਣਾ। ਫੇਫੜੇ ਮੇਰੇ ਲਹੂ ਦੀਆਂ ਬੋਟੀਆਂ ਥੁੱਕਦੇ ਰਹੇ, ਹੋ ਗਿਆ ਪਿੱਤਾ ਵੀ ਮੇਰਾ ਖ਼ੂਨ ਤੋਂ ਵੀ ਸੱਖਣਾ। ਫੇਰ ਵੀ ਇੱਕ ਭੂੰਕ ਪੀਲਾ ਜਿਸਮ ਮੇਰਾ ਲਾਸ਼ ਜਿਹੀ, ਲੁੱਛੜਦਾ ਹੀ ਮਰ ਗਿਆ ਤੇਰੇ ਸ਼ਹਿਰ ਜਾ ਕੇ ਵੱਸਣਾ। ਅੱਜ ਤੇਰੀ ਯਾਦ ਦਾ ਹੀ ਇੱਕ ਸਹਾਰਾ ਰਹਿ ਗਿਐ, ਕੁੱਲ ਲੋਕਾਈ ਦਾ ਜੋ ਗ਼ਮ ਹੈ ਹਿੱਕੜੀ ਵਿੱਚ ਲਹਿ ਗਿਐ। ਪਾਣੀਆਂ ਕੰਢੇ ਜਿਵੇਂ ਹੈ ਲਹਿਲਹਾਂਦਾ ਡੀਲੜਾ, ਬੁੱਲ੍ਹੀਆਂ 'ਤੇ ਲਹਿ ਜਾਂਦਾ ਦਰਦ ਮੇਰਾ ਰਹਿ ਗਿਐ। ਨਜ਼ਰ ਦੇ ਅਸਮਾਨ ਮੋਹ ਦੀ ਚੀਲ ਹੈ ਮੰਡਲਾ ਰਹੀ, ਆਸ ਦੀ ਮਮਟੀ 'ਤੇ ਕੋਈ ਆ ਕੇ ਸ਼ਿਕਰਾ ਬਹਿ ਗਿਐ। ਹੰਝੂਆਂ ਦੇ ਸਾਉਣ ਵਿੱਚ ਐਸਾ ਚੌਮਾਸਾ ਲੱਗਿਐ, ਜਿਸਮ ਮੇਰਾ ਝੁਲਸਿਆ ਇੱਕ ਕਰਂਗ ਬਣ ਕੇ ਰਹਿ ਗਿਐ। ਕਾਰੂਆਂ ਦੀ ਆਜ਼ਾਦੀ ਏ ਤੂੰ ਖ਼ੂਬ ਦਿੱਤੀ ਹੈ ਸਜ਼ਾ, ਆ ਕੀ ਬਚਿਆ ਖ਼ੂਨ ਵੀ ਜਿਹਦੇ ਤੈਨੂੰ ਦਵਾਂ ਪਿਆ। ਆ ਕੇ ਭਾਵੇਂ ਜੋਕ ਹੈ ਸ਼ਾਹ ਰਗ 'ਤੇ ਤੈਨੂੰ ਲਾ ਲਵਾਂ, ਆ ਕੀ ਕਲਰੀ ਨਾਗਣੇ ਤੈਨੂੰ ਜੀਭ ਉੱਤੇ ਲੜਾਂ। ਮੇਰੀ ਗੁਰਬਤ ਨੂੰ ਤੇਰੀ ਦੌਲਤ 'ਤੇ ਕੋਈ ਰੋਸ ਨਹੀਂ, ਜਾ ਰਿਹਾ ਪਰਲੋਕ ਮੇਰੀ ਅਲਵਿਦਾ, ਮੇਰੀ ਅਲਵਿਦਾ। ਅੱਜ ਸ਼ਫ਼ਾਖ਼ਾਨੇ 'ਚ ਸ਼ਾਇਦ ਆਖ਼ਰੀ ਇਹ ਰਾਤ ਹੈ, ਕੀ ਪਤਾ ਨਾ ਵੇਖ ਸਕਾਂ ਫ਼ਜ਼ਰ ਦੀ ਪਹਿਲੀ ਸ਼ੁਆ।